ਪਿਆਰਿਓ, ਧੰਨ ਗੁਰੂ ਅਮਰਦਾਸ ਮਹਾਰਾਜ ਨੂੰ ਆਪਣੇ ਸੰਤਾਂ ਨੂੰ ਵਡਿਆਈ ਦਿੰਦੇ ਸੁਣਿਓ। ਧੰਨ ਗੁਰੂ ਅਮਰਦਾਸ ਮਹਾਰਾਜ ਕਹਿਣ ਲੱਗੇ, ਪਿਆਰਿਓ, ਕਹਿਣ ਲੱਗੇ ਲੱਤ ਸਹੀ ਕਰਾਉਣੀ ਹੈ ਨਾ ਤੇ ਜਾ ਚਲਿਆ ਜਾ। ਮਹਾਰਾਜ ਕਿੱਥੇ? ਸ਼ਾਹ ਹੁਸੈਨ ਦੇ ਕੋਲ। ਸ਼ਾਹ ਹੁਸੈਨ ਫਕੀਰ ਸੀ, ਸੰਤ ਸੀ, ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦਾ ਜਿਹੜਾ ਬਾਣੀ ਪੜ੍ਹਦਾ ਸੀ। ਮਹਾਰਾਜ ਕਹਿਣ ਲੱਗੇ ਜਾ ਉਹਦੇ ਕੋਲ ਚਲਿਆ ਜਾ। ਪਿਆਰਿਓ, ਸ਼ਾਹ ਹੁਸੈਨ ਦੇ ਕੋਲ ਗਿਆ। ਸ਼ਾਹ ਹੁਸੈਨ ਜਿਹੜਾ ਸੀ ਉਹ ਆਪਣੇ ਕੋਲ ਇੱਕ ਡੰਡਾ ਰੱਖਿਆ ਕਰਦਾ ਸੀ। ਜੇ ਉਹਦੇ ਕੋਲ ਕੋਈ ਆਉਂਦਾ ਸੀ ਨਾ ਤੇ ਡੰਡਾ ਮਾਰਦਾ ਸੀ, ਲਾਗੇ ਨਹੀਂ ਸੀ ਆਉਣ ਦਿੰਦਾ। ਜਦ ਸ਼ਾਹ ਹੁਸੈਨ ਦੇ ਕੋਲ ਭਾਈ ਲੰਗਾਹ ਜੀ ਗਏ ਤੇ ਜਾ ਕੇ ਨਮਸਕਾਰ ਕੀਤੀ ਤੇ ਸ਼ਾਹ ਹੁਸੈਨ ਨੇ ਦੂਰੋਂ ਡੰਡਾ ਮਾਰਿਆ। ਪਿਆਰਿਓ, ਡੰਡਾ ਲੱਗਣ ਦੀ ਦੇਰ ਸੀ, ਉਹ ਬਾਹਰ ਭਾਈ ਲੰਗਾਹ ਇੱਕਦਮ ਤੰਦਰੁਸਤ ਹੋ ਗਿਆ। ਆਖੋ ਸਤਨਾਮ ਸ਼੍ਰੀ। ਐ ਲੱਤ ਦੇ ਵਿੱਚ ਜਾਨ ਆ ਗਈ। ਬੜਾ ਹੈਰਾਨ ਹੋਇਆ, ਸ਼ਾਹ ਹੁਸੈਨ ਦੇ ਪੈਰੀ ਪੈ ਗਿਆ। ਸ਼ਾਹ ਹੁਸੈਨ ਦੇ ਜਦ ਪੈਰੀ ਪੈ ਗਿਆ, ਭਾਈ ਲੰਗਾਹ ਜਦੋਂ ਸ਼ਾਹ ਹੁਸੈਨ ਦੇ ਪੈਰੀ ਪੈ ਗਿਆ, ਸ਼ਾਹ ਹੁਸੈਨ ਕਹਿਣ ਲੱਗਾ, ਉਹ ਭਲਿਆ, ਉਹ ਸਿੱਖਾ ਇਹ ਕੀ ਕਰ ਰਿਹਾ ਹੈ? ਕਹਿਣ ਲੱਗਾ ਜੀ ਬੜੀ ਕਰਨੀ ਕਮਾਈ ਵਾਲੇ ਹੋ ਤੁਸੀਂ, ਤਾਂ ਇੱਕ ਝਲਕ ਨਹੀਂ ਪਾਈ, ਤੁਸੀਂ ਤਾਂ ਇੱਕ ਮਿੰਟ ਨਹੀਂ ਲਾਇਆ ਮੇਰੀ ਲੱਤ ਠੀਕ ਕਰਨ ਲੱਗਿਆ। ਸ਼ਾਹ ਹੁਸੈਨ ਕਹਿਣ ਲੱਗਾ ਗੋਇੰਦਵਾਲ ਸਾਹਿਬ ਵੱਲ ਮੁਖ ਕਰਕੇ, ਮਹਾਰਾਜ ਜੇ ਮੇਰੇ ਕੋਲੋਂ ਇਵੇਂ ਦੀ ਸੇਵਾ ਲੈਣੀ ਹੁੰਦੀ ਹੈ ਨਾ, ਇਹ ਤਿਲਕਣ ਜੀ ਨਾ ਕਰਿਆ ਕਰੋ, ਇਹ ਹੰਕਾਰ ਵਾਲੀ ਛਾਉਣੀ ਜੀ ਨਾ ਬਣਾ ਦਿਆ ਕਰੋ। ਸ਼ਾਹ ਹੁਸੈਨ ਕਹਿਣ ਲੱਗਾ, ਭਾਈ ਲੰਗਾਹ, ਉਹ ਜਾ ਮੇਰੇ ਪੈਰੀ ਨਾ ਪੈ, ਜੇ ਪੈਣਾ ਹੈ ਤੇ ਗੁਰੂ ਅਮਰਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਪੈ, ਕਿਉਂਕਿ ਮੇਰੇ ਵਰਗੇ ਸ਼ਾਹ ਹੁਸੈਨ ਗੁਰੂ ਅਮਰਦਾਸ ਦੇ ਚਰਨਾਂ 'ਚ ਲੱਖਾਂ ਤੁਰੇ ਫਿਰਦੇ ਨੇ। ਆਖੋ ਸਤਨਾਮ ਸ਼੍ਰੀ ਲੱਖਾਂ ਤੁਰੇ।
ਵਾਹਿਗੁਰੂ।